ਮੰਚ ਤੇ ਬਿਰਾਜਮਾਨ ਪੂਰੇ ਪੰਜਾਬ ਦੀ ਵਾਗਡੋਰ ਸੰਭਾਲਦੇ ਹੋਏ ਸਾਡੇ ਅੱਜ ਦੇ ਪ੍ਰੋਗਰਾਮ ਦੇ ਮੁੱਖ ਮਹਿਮਾਨ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ, ਸਾਡੇ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ, ਸਾਡੇ ਮੈਂਬਰ ਪਾਰਲੀਮੈਂਟ ਬਹੁਤ ਹੀ ਸਤਿਕਾਰਯੋਗ ਸੰਤ ਸੀਚੇਵਾਲ ਜੀ, ਸ਼੍ਰੀ ਰਾਜਕੁਮਾਰ ਚੱਬੇਵਾਲ ਜੀ, ਸਾਡੇ ਕੈਬਨਿਟ ਦੇ ਸਾਥੀ ਸ਼੍ਰੀ ਮੋਹਿੰਦਰ ਭਗਤ ਜੀ, ਸ਼੍ਰੀ ਹਰਦੀਪ ਮੁੰਡੀਆਂ ਜੀ, ਸਾਡੇ ਐਮ ਐਲ ਏ ਸਾਹਿਬਾਨ, ਸਾਡੇ ਵੱਖ-ਵੱਖ ਵਿਭਾਗਾਂ ਦੇ ਨਾਲ ਔਰ ਸਮਾਜਿਕ ਨਿਆਂ ਅਧਿਕਾਰਤਾ ਦੇ ਨਾਲ ਜੁੜੇ ਹੋਏ ਚੇਅਰਮੈਨ ਸਾਹਿਬਾਨ, ਮੈਂਬਰ ਸਾਹਿਬਾਨ, ਜ਼ਿਲ੍ਹਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਸਮਾਜਿਕ ਨਿਆਂ ਅਧਿਕਾਰਤਾ ਤੇ ਘੱਟ ਗਿਣਤੀ ਵਿਭਾਗ, ਮੀਡੀਆ ਕਰਮੀ ਤੇ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਅੱਜ ਇੱਕ ਸਕੀਮ ਦੀ ਸਫਲਤਾ ਨੂੰ ਦਰਸਾਉਂਦੇ ਹੋਏ ਸਾਡੇ ਪੰਜਾਬ ਦੇ ਬੱਚੇ ਬੱਚੀਆਂ। ਸਭ ਤੋਂ ਪਹਿਲਾਂ ਮੈਂ ਸਮਾਜਿਕ ਨਿਆਂ ਦੀ ਗੱਲ ਕਰਾਂਗੀ, ਕਿਉਂਕਿ ਨਿਆਂ ਕਈ ਤਰ੍ਹਾਂ ਦਾ ਹੁੰਦਾ ਹੈ। ਕੁਦਰਤੀ ਨਿਆਂ, ਕਦੇ ਵੀ ਕੁਦਰਤ ਕਿਸੇ ਨਾਲ ਅਨਿਆਂ ਨਹੀਂ ਕਰਦੀ, ਕੁਦਰਤ ਸਾਰਿਆਂ ਨੂੰ ਇੱਕੋ ਜਿਹਾ ਰੱਖਦੀ ਹੈ। ਕੁਦਰਤ ਨੇ ਤਾਂ ਮਨੁੱਖਾਂ ਤੇ ਪਸ਼ੂਆਂ ਦੇ ਵਿਚਕਾਰ ਵੀ ਕੋਈ ਵਿਤਕਰਾ ਨਹੀਂ ਕੀਤਾ ਸੀ। ਸੂਰਜ ਸਾਰਿਆਂ ਲਈ ਚਮਕਦਾ, ਚੰਦ ਸਾਰਿਆਂ ਲਈ, ਤਾਰੇ ਸਾਰਿਆਂ ਲਈ। ਜੇ ਵਿਤਕਰਾ ਹੋਇਆ ਤਾਂ ਧਰਤੀ ਤੇ ਹੋਇਆ, ਮਨੁੱਖ ਨੇ ਕੀਤਾ ਤੇ ਪੂਰੀ ਮਾਨਵਤਾ ਨੂੰ ਹਿੱਸਿਆਂ ਦੇ ਵਿੱਚ ਵੰਡ ਦਿੱਤਾ ਗਿਆ। ਪੈਸੇ ਦੇ ਆਧਾਰ ਤੇ, ਜਾਤਾਂ ਦੇ ਆਧਾਰ ਤੇ, ਧਰਮਾਂ ਦੇ ਆਧਾਰ ਤੇ ਅਸੀਂ ਛੋਟੇ ਵੱਡੇ ਹੋ ਗਏ, ਅਸੀਂ ਗਰੀਬ ਅਮੀਰ ਹੋ ਗਏ, ਅਸੀਂ ਤਰਸ ਦੇ ਪਾਤਰ ਹੋ ਗਏ, ਕੁਛ ਸਾਡੇ ਉੱਤੇ ਹੋ ਗਏ ਤੇ ਬਹੁਤੇ ਸਾਡੇ ਥੱਲੇ ਹੋ ਗਏ। ਤੇ ਅੱਜ ਗੱਲ ਮੈਂ ਉਸੇ ਸੈਕਸ਼ਨ ਦੀ ਕਰੂੰਗੀ ਜਿਸ ਦੇ ਲਈ ਡਾਕਟਰ ਸਾਹਿਬ ਬਾਬਾ ਭੀਮ ਰਾਓ ਅੰਬੇਦਕਰ ਜੀ ਨੇ ਗੱਲ ਕੀਤੀ ਸੀ। ਅਨੁਸੂਚਿਤ ਜਾਤੀ, ਬਹੁਤੀ ਵਾਰੀ ਸਾਨੂੰ ਲੱਗਦਾ ਹੈ ਕਿ ਇਹ ਇੱਕ ਇਹੋ ਜਿਹਾ ਸੈਗਮੈਂਟ ਹੈ ਜਿਹੜਾ ਕਿ ਕੁਝ ਜ਼ਿਆਦਾ ਹੀ ਲਾਭ ਲੈ ਰਿਹਾ, ਕਿਉਂਕਿ ਇਹ ਕਈ ਵਾਰੀ ਇਸ ਤਰ੍ਹਾਂ ਦੀ ਆਵਾਜ਼ ਉਠਾਉਂਦੀ ਹੈ।
ਪਰ ਮੈਂ ਇਹ ਗੱਲ ਕਰਨਾ ਚਾਹਾਂਗੀ ਕਿ ਜਦੋਂ ਕੋਈ ਇਨਸਾਨ ਸਮਾਜ ਵਿੱਚ ਇਸ ਤਰ੍ਹਾਂ ਪਛੜ ਜਾਵੇ ਕਿ ਉਹਨੂੰ ਅੱਗੇ ਆਉਣ ਦੇ ਲਈ ਕਿਸੇ ਸਹਾਇਤਾ ਦੀ ਲੋੜ ਪਵੇ, ਤਾਂ ਉਸ ਵੇਲੇ ਉਸ ਸਮਾਜ ਦੇ ਲਈ ਕੁਝ ਖਾਸ ਨਿਯਮ ਬਣਾਏ ਜਾਂਦੇ ਨੇ, ਜਿਸ ਦੀ ਪਹਿਲ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਕੀਤੀ ਸੀ। ਜਾਤੀਵਾਦ ਦੇ ਖਿਲਾਫ ਆਵਾਜ਼ ਤਾਂ ਬਾਬੇ ਨਾਨਕ ਵੇਲੇ ਤੋਂ ਹੀ ਉੱਠ ਗਈ, ਪਰ ਹਿੰਦੁਸਤਾਨ ਦੇ ਵਿੱਚ ਪਛੜੇ ਵਰਗਾਂ ਨੂੰ ਇਨਸਾਫ ਦਿਵਾਉਣ ਲਈ, ਉਹਨਾਂ ਨੂੰ ਹੱਕ ਦਿਵਾਉਣ ਦੇ ਲਈ ਸਭ ਤੋਂ ਵੱਡੀ ਪਹਿਲ ਕਦਮੀ ਡਾਕਟਰ ਭੀਮ ਰਾਓ ਅੰਬੇਦਕਰ ਨੇ ਕੀਤੀ, ਸੰਵਿਧਾਨ ਰਚਿਆ। ਤੇ ਪੰਜਾਬ ਇਸ ਕਰਕੇ ਇੱਕ ਭਾਗਿਆਸ਼ਾਲੀ ਸਟੇਟ ਹੈ ਕਿਉਂਕਿ ਇਹਦੇ ਵਿੱਚ ਸਾਡਾ ਬਹੁਤ ਵੱਡਾ ਹਿੱਸਾ, ਤੀਹ ਪਰਸੈਂਟ ਤੋਂ ਉੱਤੇ ਹਿੱਸਾ ਜਿਹੜਾ ਐਸਸੀ ਸਮਾਜ ਦਾ ਹੈ, ਜਿਹੜਾ ਕਿ ਸਰਕਾਰਾਂ ਬਣਾਉਣ ਦੇ ਵਿੱਚ ਵੀ ਤੇ ਸਰਕਾਰਾਂ ਨੂੰ ਲਾਹੁਣ ਦੇ ਵਿੱਚ ਵੀ ਵੱਡਾ ਯੋਗਦਾਨ ਪਾਉਂਦਾ ਹੈ। ਅੱਜ ਦਾ ਇਹ ਪ੍ਰੋਗਰਾਮ ਅਸੀਂ ਨਾਮ ਸਿਰਫ ਪੋਸਟ ਮੈਟ੍ਰਿਕ ਸਕਾਲਰਸ਼ਿਪ ਰੱਖਿਆ, ਅਜੀਬ ਜ਼ਰੂਰ ਲੱਗਦਾ ਹੋਊਗਾ, ਪਰ ਪੰਜਾਬ ਦੇ ਵਿੱਚ ਪੋਸਟ ਮੈਟ੍ਰਿਕ ਸਕਾਲਰਸ਼ਿਪ ਇੱਕ ਐਡਾ ਵੱਡਾ ਮੁੱਦਾ ਹੈ ਵੀ ਇਸ ਤੇ ਇੱਕ ਫਿਲਮ ਵੀ ਬਣਾਈ ਜਾ ਸਕਦੀ ਹੈ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਦੋਂ ਵਾਗਡੋਰ ਸੰਭਾਲੀ ਪੰਜਾਬ ਦੀ ਤੇ ਉਸ ਤੋਂ ਪਹਿਲਾਂ ਦੇ ਹਾਲਾਤ ਮੈਂ ਸਿਰਫ ਇੰਨਾ ਕੁ ਦੱਸਣਾ ਚਾਹਾਂਗੀ ਕਿ ਇਸ ਤੋਂ ਪਹਿਲਾਂ ਜਿਹੜੀ ਸਰਕਾਰ ਸੀ, ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਵੀਹ ਤੱਕ ਇਹੋ ਜਿਹਾ ਦੌਰ ਰਿਹਾ ਕਿ ਇੱਕ ਵੀ ਐਸਸੀ ਬੱਚੇ ਨੂੰ ਸਕਾਲਰਸ਼ਿਪ ਨਹੀਂ ਮਿਲੀ। ਸਾਡੇ ਬੱਚੇ ਕਾਲਜ ਛੱਡਣ ਲੱਗ ਗਏ, ਕਾਲਜਾਂ ਨੇ ਬੱਚਿਆਂ ਨੂੰ ਬਾਹਰ ਕਰ ਦਿੱਤਾ ਕਿ ਇਹਨਾਂ ਦੀਆਂ ਫੀਸਾਂ ਤਾਂ ਆਉਂਦੀਆਂ ਨਹੀਂ, ਇਹਨਾਂ ਨੂੰ ਕਿਵੇਂ ਪੜ੍ਹਾਈਏ। ਉਹਨਾਂ ਦੀਆਂ ਡਿਗਰੀਆਂ ਰੋਕ ਲਈਆਂ ਗਈਆਂ ਕਿ ਜਿੰਨਾ ਚਿਰ ਸਕਾਲਰਸ਼ਿਪ ਨਹੀਂ ਪੈਂਦੀ ਡਿਗਰੀ ਨਹੀਂ ਦੇਣੀ। ਸਾਡੇ ਪਤਾ ਨਹੀਂ ਕਿੰਨੇ ਬੱਚਿਆਂ ਦੇ ਭਵਿੱਖ ਖਰਾਬ ਹੋਏ ਕਿਉਂਕਿ ਜਦੋਂ ਨੌਕਰੀਆਂ ਨਿਕਲੀਆਂ ਤਾਂ ਉਹਨਾਂ ਕੋਲ ਡਿਗਰੀਆਂ ਹੈ ਨਹੀਂ ਸੀ। ਅਸੀਂ ਇਹ ਕਹਿੰਦੇ ਆ ਕਿ ਸੈਂਟਰ ਨੇ ਫੰਡ ਨਹੀਂ ਦਿੱਤਾ, ਪਰ ਸਟੇਟ ਤਾਂ ਬੈਠੀ ਸੀ, ਸਟੇਟ ਨੇ ਵੀ ਕੁਛ ਨਹੀਂ ਕੀਤਾ। ਜੇ ਕੀਤਾ ਤਾਂ ਇੰਨਾ ਕੀਤਾ ਕਿ ਇਸ ਸਕੀਮ ਨੂੰ ਸਕੈਮ ਬਣਾ ਦਿੱਤਾ। ਫਰਜ਼ੀ ਕਾਲਜ ਖੜੇ ਕਰਕੇ, ਬਹੁਤ ਵੱਡਾ ਫਰਜ਼ੀਵਾੜਾ ਖੜਾ ਕਰਕੇ ਜਿਹੜੀਆਂ ਸਕਾਲਰਸ਼ਿਪ ਜੋ ਲਾਭ ਬੱਚਿਆਂ ਨੂੰ ਜਾਣਾ ਸੀ ਉਹ ਲੋਕਾਂ ਦੇ ਨਿੱਜੀ ਖਾਤਿਆਂ 'ਚ ਗਏ।
ਗਰੀਬ ਬੱਚਿਆਂ ਦੀਆਂ ਸਕੀਮਾਂ ਖਾ ਕੇ ਦੇਖ ਲਓ, ਇਸ ਤੋਂ ਉੱਤੇ ਹੋਰ ਕੀ ਹੋ ਸਕਦਾ ਹੈ। ਤੇ ਮੈਂ ਆਪਣੇ ਬੱਚੇ ਜਿਹੜੇ ਵੱਡੀ ਗਿਣਤੀ 'ਚ ਆਏ ਅੱਜ ਇੱਥੇ, ਜਦ ਕਿ ਇਸ ਤੋਂ ਬਹੁਤ ਵੱਡੀ ਗਿਣਤੀ ਜਿਹੜੀ ਪੰਜਾਬ ਦੇ ਵਿੱਚ ਹੈ ਸਾਡੇ ਐਸਸੀ ਬੱਚਿਆਂ ਦੀ, ਮੈਂ ਇੱਕ ਛੋਟੀ ਜਿਹੀ ਫਿਗਰ ਮੈਂ ਸੀਐਮ ਸਾਹਿਬ ਤੁਹਾਨੂੰ ਦੱਸਣਾ ਚਾਹਾਂਗੀ ਕਿ ਪਿਛਲੀ ਸਰਕਾਰ ਨੇ ਤਿੰਨ ਸਾਲ ਤਾਂ ਸਕਾਲਰਸ਼ਿਪ ਦਿੱਤੀ ਨਹੀਂ, ਤੇ ਜਿੰਨੇ ਬੱਚਿਆਂ ਨੂੰ ਦਿੱਤੀ ਉਹਨਾਂ ਦੀ ਗਿਣਤੀ ਸੀ ਤਿੰਨ ਲੱਖ ਇਕਹੱਤਰ ਹਜ਼ਾਰ ਛੇ ਸੌ ਅਠੱਤੀ ਪੂਰੇ ਪੰਜ ਸਾਲਾਂ ਦੇ ਵਿੱਚ। ਤੇ ਸਾਡੀ ਸਰਕਾਰ ਨੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਆਉਂਦੇ ਸਾਰ ਸਭ ਤੋਂ ਪਹਿਲਾਂ ਤਾਂ ਜਿੰਨਾ ਕਰਕੇ ਸਕੀਮ ਸਕੈਮ ਬਣੀ ਸੀ ਉਹਨਾਂ ਸਾਰੇ ਅਧਿਕਾਰੀਆਂ ਨੂੰ ਅਸੀਂ ਡਿਸਮਿਸ ਕੀਤਾ। ਉਸ ਤੋਂ ਬਾਅਦ ਸਾਡੇ ਕੋਲੇ, ਅੱਜ ਦੀ ਗੱਲ ਨਹੀਂ ਮੈਂ ਕਰਦੀ, ਇਸ ਤੋਂ ਪਹਿਲਾਂ ਜਿਹੜੇ ਤਿੰਨ ਸਾਲ ਬੀਤੇ ਉਹਦੇ ਵਿੱਚ ਅਸੀਂ ਛੇ ਲੱਖ ਅਠੱਤਰ ਹਜ਼ਾਰ ਚਾਰ ਸੌ ਇਕਿਆਲੀ ਬੱਚਿਆਂ ਨੂੰ ਸਕਾਲਰਸ਼ਿਪ ਦੇ ਚੁੱਕੇ ਹਾਂ। ਇੱਥੇ ਹੀ ਬਸ ਨਹੀਂ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਕੋਲੇ ਜਦੋਂ ਮੈਂ ਇਹ ਗੱਲ ਲੈ ਕੇ ਗਈ ਸੀ, ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਕੋਲੇ ਵੀ ਮੈਂ ਇਹ ਗੱਲ ਲੈ ਕੇ ਗਈ ਸੀ, ਜਿਹੜੀ ਸਤਾਰਾਂ ਤੋਂ ਵੀਹ ਤੱਕ ਦੀ ਗੱਲ ਸੀ ਪਿਛਲੇ ਸਾਲਾਂ ਦੀ, ਉਹਦਾ ਵੀ ਚਾਰ ਸੌ ਅਠਵੰਜਾ ਕਰੋੜ ਰੁਪਈਆ ਮਾਨ ਸਰਕਾਰ ਨੇ ਰਿਲੀਜ਼ ਕੀਤਾ। ਤੇ ਜੇ ਮੈਂ ਅੱਜ ਦੀ ਗੱਲ ਕਰਾਂ, ਅੱਜ ਜਿੰਨੇ ਪੈਸੇ ਦੇ ਰਹੇ ਹਾਂ ਉਹ ਮੈਂ ਨਹੀਂ ਦੱਸਾਂਗੀ, ਪਰ ਹੁਣ ਤੱਕ ਦੀ ਮੈਂ ਗੱਲ ਕਰਾਂਗੀ ਕਿ ਹੁਣ ਤੱਕ ਪੰਜਾਬ ਸਰਕਾਰ, ਮਾਨ ਸਰਕਾਰ ਪਿਛਲੇ ਤਿੰਨ ਸਾਲਾਂ ਦੇ ਵਿੱਚ ਦਸ ਲੱਖ ਤੋਂ ਉੱਪਰ ਬੱਚਿਆਂ ਨੂੰ ਸਕਾਲਰਸ਼ਿਪ ਦੇ ਚੁੱਕੀ ਹੈ। ਇਹ ਕਿਤੇ ਪੂਰੇ ਹਿੰਦੁਸਤਾਨ 'ਚ ਨਹੀਂ ਹੋਇਆ ਹੋਣਾ, ਪੰਜਾਬ ਵਿੱਚ ਪਹਿਲਾਂ ਕੋਈ ਇਹੋ ਜਿਹਾ ਮੁੱਖ ਮੰਤਰੀ ਨਹੀਂ ਹੋਇਆ ਹੋਣਾ, ਕੋਈ ਪੰਜ ਪੰਜ ਸਾਲ ਵਾਰੀ-ਵਾਰੀ ਮੁੱਖ ਮੰਤਰੀ ਬਣ ਗਏ, ਤਿੰਨ ਚਾਰ ਲੱਖ ਤੋਂ ਵੱਧ ਕਿਸੇ ਨੇ ਸਟੂਡੈਂਟ ਕਵਰ ਨਹੀਂ ਕੀਤੇ, ਔਰ ਦਸ ਲੱਖ ਬੱਚਿਆਂ ਨੂੰ, ਇਸ ਤੋਂ ਵੀ ਵੱਧ ਹੋਣਗੇ, ਦਸ ਲੱਖ ਬੱਚਿਆਂ ਨੂੰ ਤਿੰਨ ਸਾਲ ਦੇ ਵਿੱਚ ਸਕਾਲਰਸ਼ਿਪ ਦਿੱਤੀ। ਇਹ ਸਿਰਫ ਸਕਾਲਰਸ਼ਿਪ ਨਹੀਂ ਦਿੱਤੀ, ਉਹਨਾਂ ਨੂੰ ਭਵਿੱਖ ਦਿੱਤਾ ਗਿਆ। ਉਹ ਬੱਚੇ ਪੜ੍ਹ ਕੇ ਪਤਾ ਨਹੀਂ ਕਿੰਨੀਆਂ ਕਿੰਨੀਆਂ ਉੱਚੀਆਂ ਪਦਵੀਆਂ ਤੇ ਗਏ ਤੇ ਜਾਣਗੇ ਵੀ। ਮੈਂ ਸਿਰਫ ਆਪਣੇ ਹਲਕੇ ਦੀ ਗੱਲ ਕਰਾਂਗੀ, ਇੱਕ ਐਗਜ਼ਾਮਪਲ ਹੈ, ਇੱਕ ਪਿੰਡ ਦੀ ਗੱਲ ਕਰਾਂਗੀ। ਸਾਡੇ ਮੇਰੇ ਹਲਕੇ ਮਲੋਟ ਦੇ ਵਿੱਚ ਇੱਕ ਪਿੰਡ ਹੈ ਫਕਰਸਰ। ਸੀਐਮ ਸਾਹਿਬ, ਮੈਂ ਇਹ ਦੱਸਣਾ ਚਾਹਾਂਗੀ ਕਿ ਉਸ ਪਿੰਡ ਦੇ ਵਿੱਚ ਸਤਾਰਾਂ ਬੱਚੇ ਨੌਕਰੀਆਂ ਤੇ ਲੱਗੇ, ਸਤਾਰਾਂ ਦੇ ਸਤਾਰਾਂ ਬੱਚੇ ਸਕਾਲਰਸ਼ਿਪ ਲੈ ਕੇ, ਸਾਡੇ ਐਸਸੀ ਬੱਚੇ ਨੇ ਉਹ।
ਇਹ ਸਿਰਫ ਇੱਕ ਪਿੰਡ ਦੀ ਗੱਲ ਹੈ ਤੇ ਪੂਰੇ ਪੰਜਾਬ ਦੇ ਵਿੱਚ ਕਿੱਡੀ ਵੱਡੀ ਗਿਣਤੀ ਹੋਊਗੀ। ਮੈਨੂੰ ਨਹੀਂ ਲੱਗਦਾ ਕਿਸੇ ਮੁੱਖ ਮੰਤਰੀ ਨੇ ਅੱਜ ਤੱਕ ਐਸਸੀ ਵਰਗ ਲਈ ਕੋਈ ਐਡਾ ਵੱਡਾ ਕੰਮ ਕੀਤਾ ਹੋਊਗਾ। ਇਸ ਤੋਂ ਪਹਿਲਾਂ ਅਸੀਂ ਜੋ ਬੜੇ ਲੰਮੇ ਸਮੇਂ ਤੋਂ ਐਸਸੀ ਕਾਰਪੋਰੇਸ਼ਨ ਚੋਂ ਲੋਨ ਲੈਂਦੇ ਸੀਗੇ ਸਾਡੇ ਐਸਸੀ ਭੈਣ ਭਰਾ, ਦਸ ਹਜ਼ਾਰ ਦਾ ਲੋਨ ਤੇ ਵਧਾ ਵਧਾ ਕੇ ਲੱਖਾਂ ਤੱਕ ਪਹੁੰਚ ਗਿਆ ਸੀ। ਸੀਐਮ ਸਾਹਿਬ ਨੇ ਸਤਾਹਠ ਕਰੋੜ ਦਾ ਉਹ ਲੋਨ ਸਾਰੇ ਭੈਣ ਭਰਾਵਾਂ ਦਾ ਮਾਫ ਕੀਤਾ। ਇਹ ਹਲੇ ਕੁਝ ਮਹੀਨਿਆਂ ਦੀ ਗੱਲ ਹੈ। ਸੋ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਕੁਦਰਤੀ ਨਿਆਂ ਨੂੰ ਧਿਆਨ 'ਚ ਰੱਖਦੇ ਹੋਏ ਸਮਾਜਿਕ ਨਿਆਂ ਵੀ ਤੁਸੀਂ ਪੰਜਾਬ ਦੇ ਵਿੱਚ ਬਰਾਬਰੀ ਤੇ ਦੇ ਰਹੇ ਹੋ, ਦਿੱਤਾ ਵੀ ਹੈ। ਤੇ ਅਸੀਂ ਪਰਮਾਤਮਾ ਅੱਗੇ ਇਹੀ ਦੁਆ ਕਰਦੇ ਹਾਂ ਕਿ ਇਹੋ ਜਿਹੇ ਮੁੱਖ ਮੰਤਰੀ ਸਾਡੇ ਪੰਜਾਬ ਨੂੰ ਵਾਰ-ਵਾਰ ਮਿਲਦੇ ਰਹਿਣ, ਜਿਹੜੇ ਗਰੀਬ ਬੱਚਿਆਂ ਦੀ ਬਾਂਹ ਫੜਦੇ ਨੇ। ਕਿਉਂਕਿ ਮੈਂ ਇੱਕ ਡਾਕਟਰ ਹਾਂ ਤੇ ਅੱਜ ਮੈਨੂੰ ਉਹ ਦਿਨ ਯਾਦ ਆ ਗਏ ਜਦੋਂ ਮੈਂ ਐਮ ਬੀ ਬੀ ਐਸ ਕਰਦੀ ਸੀ ਤੇ ਕਿਤਾਬਾਂ ਇੰਨੀਆਂ ਮਹਿੰਗੀਆਂ ਸੀ, ਲਈਆਂ ਨਹੀਂ ਸੀ ਜਾਂਦੀਆਂ, ਲਾਇਬ੍ਰੇਰੀ ਚੋਂ ਇਸ਼ੂ ਕਰਾਉਣੀਆਂ, ਸਾਲ ਭਰ ਰੱਖਣੀਆਂ, ਮੋੜ ਦੇਣੀਆਂ, ਫਿਰ ਫੇਰ ਕਰਾਉਣੀਆਂ। ਇੰਨੀ ਬੰਦਿਸ਼ ਹੁੰਦੀ ਸੀ ਕਿ ਕਿਤਾਬਾਂ ਦੇ ਵਿੱਚ ਤੁਸੀਂ ਅੱਖਰਾਂ ਦੇ ਥੱਲੇ ਅੰਡਰਲਾਈਨ ਨਹੀਂ ਕਰ ਸਕਦੇ ਸੀ, ਤੁਸੀਂ ਉਹਦੇ ਤੇ ਕੋਈ ਟੈਗ ਕਰਕੇ ਨਹੀਂ ਲਿਖ ਸਕਦੇ ਸੀ ਕਿ ਇਹਦੇ ਵਿੱਚ ਮੈਂ ਉਹ ਨੋਟ ਬਣਾਇਆ। ਸੋ ਇੰਨੇ ਮੁਸ਼ਕਿਲ ਦੌਰਾਂ ਚੋਂ ਲੰਘ ਕੇ ਸਾਡੇ ਗਰੀਬ ਪਰਿਵਾਰਾਂ ਦੇ ਬੱਚੇ ਅੱਗੇ ਆਉਂਦੇ ਆ ਤੇ ਜੇ ਕੋਈ ਇਹੋ ਜਿਹੀ ਸਰਕਾਰ ਜਿਹੜੀ ਬਾਂਹ ਫੜ ਰਹੀ ਹੈ ਸਾਡੇ ਬੱਚਿਆਂ ਦੀ, ਉਹ ਲਗਾਤਾਰ ਕੰਮ ਕਰੇਗੀ, ਤਾਂ ਉਹ ਦਿਨ ਦੂਰ ਨਹੀਂ ਜਦੋਂ ਅਸੀਂ ਕਵਾਂਗੇ ਕਿ ਹੁਣ ਕੋਈ ਵਿਤਕਰਾ ਨਹੀਂ, ਹੁਣ ਕੋਈ ਭੇਦਭਾਵ ਨਹੀਂ। ਤੇ ਮੈਂ ਅੰਤ ਵਿੱਚ ਕੁਛ ਲਾਈਨਾਂ ਸਾਡੇ ਬਹੁਤ ਹੀ ਸਤਿਕਾਰਯੋਗ ਸੀਐਮ ਸਾਹਿਬ ਲਈ ਤੇ ਸਾਡੇ ਸਾਰੇ ਬੱਚਿਆਂ ਦੇ ਲਈ ਬੋਲ ਕੇ ਜਾਵਾਂਗੀ ਕਿ ਤੂੰ ਹੈ ਸੱਚ ਦਾ ਮੁਸਾਫਰ, ਇੱਥੇ ਝੂਠ ਦੇ ਪਸਾਰੇ, ਕਿਤੇ ਬਹਿ ਨਾ ਜਾਵੀਂ ਛਾਵੇਂ, ਇਹ ਮੀਨਾਰ ਢਹਿਣ ਵਾਲੇ। ਕਹਿ ਕੇ ਗਿਆ ਹੈ ਸੂਰਜ ਦੀਵੇ ਨੂੰ ਜਾਣ ਲੱਗਿਆਂ, ਜਗਦੇ ਨੇ ਅੰਤ ਕਾਇਆ ਤੇ ਸੇਕ ਸਹਿਣ ਵਾਲੇ। ਬਹੁਤ ਬਹੁਤ ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਮੈਮ। ਸਮਾਗਮ ਨੂੰ ਅੱਗੇ ਵਧਾਉਂਦੇ ਹੋਏ ਹੁਣ ਮੈਂ ਸੱਦਾ ਦੇਣ ਜਾ ਰਿਹਾ ਉਸ ਅਜ਼ੀਮ ਸ਼ਖਸੀਅਤ ਨੂੰ, ਜਿਨ੍ਹਾਂ ਨੇ ਬਾਬਾ ਸਾਹਿਬ ਅੰਬੇਦਕਰ ਸਾਹਿਬ ਦੇ।